ਮੈਂ ਕਹਿੰਦਾ ਵੀ ਆਪਾਂ ਇੱਕ ਕੰਮ ਕਰੀਏ, ਜਦੋਂ ਅਰਦਾਸ, ਬੇਨਤੀ, ਪ੍ਰੇ ਪਰਮਾਤਮਾ ਅੱਗੇ ਕਰਨੀ ਹੈ, ਈਸ਼ਵਰ ਅੱਗੇ ਕਰਨੀ ਹੈ, ਫਿਰ ਕਿਉਂ ਨਹੀਂ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਜਿਸ ਧਰਮ ਦੇ ਵਿੱਚ ਜਨਮ ਲਿਆ ਤੂੰ ਉੱਥੇ ਹੀ ਰਹਿ, ਪ੍ਰੇ ਕਰ ਸਿਰਫ ਉਹਦੇ ਅੱਗੇ। ਕਿਉਂਕਿ ਸਾਨੂੰ ਤਾਂ ਇਹੀ ਸਿੱਖਣ ਨੂੰ ਮਿਲਿਆ ਵੀ ਸਭ ਮਹਿ ਜੋਤ ਜੋਤ ਹੈ ਸੋਈ ਤਿਸ ਦਾ ਚਾਨਣ ਸਭ ਮਹਿ ਚਾਨਣ ਹੋਈ, ਗੁਰਸਾਖੀ ਜੋਤ ਪ੍ਰਗਟ ਹੋਈ, ਹਨਾ, ਸਭ ਮਾਨਸ ਕੀ ਜਾਤ ਸਭੈ ਏਕ ਹੈ। ਤੁਸੀਂ ਇਹ ਦੱਸੋ ਵੀ ਸਾਨੂੰ ਫਿਰ ਜਦੋਂ ਸਾਨੂੰ ਸਾਡੇ 10 ਗੁਰੂ ਸਾਹਿਬਾਨਾਂ ਨੇ ਨਹੀਂ ਕਿਹਾ ਵੀ ਕਨਵਰਟ ਹੋ ਜਾਓ, ਠੀਕ ਹੈ, ਮੈਨੂੰ ਨਹੀਂ।
ਲਾਲੀ ਮੁਲਤਾਨੀ ਜੀ, ਇਹਦਾ ਹੁਣ ਤੁਸੀਂ ਜਵਾਬ ਦੇਣਾ ਆ ਕਿ ਤੁਸੀਂ ਤੇ ਕਹਿ ਰਹੇ ਸੀ ਮਸੀਹੀਆਂ ਨੂੰ ਬੜੀ ਤੁਸੀਂ ਜ਼ੋਰ-ਜ਼ੋਰ ਦੇ ਨਾਲ ਗੁੱਸੇ 'ਚ ਆ ਕੇ ਬੜੀਆਂ ਉਹਨਾਂ ਨੂੰ ਸੁਝਾਅ ਦੇ ਰਹੇ ਸੀ। ਹੁਣ ਇਹਨਾਂ ਨੂੰ ਵੀ ਥੋੜਾ ਸੁਝਾਅ ਦਿਓ ਭਲਾ ਕਿ ਤੁਸੀਂ ਭਾਈ ਸਿੱਖੋ, ਜਿਹੜੇ ਅੰਨ੍ਹੇ ਧਰਮ ਚੋਂ ਬੰਦੇ ਨਿਕਲ ਕੇ ਆਉਂਦੇ, ਕਿਉਂ ਉਹਨਾਂ ਦਾ ਧਰਮ ਪਰਿਵਰਤਨ ਕਰਾਉਂਦੇ ਜੇ? ਉਹਨਾਂ ਨੂੰ ਜਿੱਥੇ ਉਹ ਹੈਗੇ ਉੱਥੇ ਉਹ ਰਹਿਣ, ਉਹ ਵਧੀਆ ਵਾ। ਉੱਥੇ ਹੀ ਆਪਣੇ ਵਾਹਿਗੁਰੂ ਦੇ ਅੱਗੇ, ਅੱਲਾ ਦੇ ਅੱਗੇ, ਆਪਣੇ ਦੇਵੀ ਦੇਵਤਿਆਂ ਦੇ ਅੱਗੇ ਪ੍ਰਾਰਥਨਾ ਕਰਨ। ਇਹ ਸੁਝਾਅ ਤੁਸੀਂ ਆਪਣੇ ਆਪ ਨੂੰ ਵੀ ਦੇ ਦਿਓ, ਆਪਣੇ ਸਿੱਖਾਂ ਨੂੰ ਵੀ ਦੇ ਦਿਓ। ਮੇਰੇ ਅਜ਼ੀਜ਼ੋ, ਨਹੀਂ, ਪਰ ਇਹ ਗੱਲਾਂ ਪੋਡਕਾਸਟਾਂ ਦੇ ਵਿੱਚ ਆਖੀਆਂ ਜਾਂਦੀਆਂ, ਇੰਟਰਵਿਊਆਂ ਤੇ ਆਖੀਆਂ ਜਾਂਦੀਆਂ, ਦੂਜੇ ਨੂੰ ਕਹੀਆਂ ਜਾਂਦੀਆਂ, ਪਰ ਸਾਡੇ ਜੀਵਨ ਤੇ ਇਹਨਾਂ ਦਾ ਕੋਈ ਅਸਰ ਹੈਗਾ ਨਹੀਂ ਆ। ਸੋ ਪ੍ਰੇਜ਼ ਲਾਰਡ, ਹਾਲੇਲੂਇਆ, ਜੈ ਮਸੀਹ ਕੀ, परमेश्वर के नाम की स्तुति और महिमा हो। ਔਰ Jane vachan ki sachai channel ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਪ੍ਰਿਓ, ਇਹ ਜਿਹੜੀ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ, ਇਹ ਤੁਹਾਨੂੰ ਪਤਾ ਕਿ ਲਗਾਤਾਰ ਅਸੀਂ ਜਿਹੜਾ ਮਸੀਹਤ ਦੇ ਉੱਤੇ ਸਵਾਲ ਚੱਕੇ ਜਾਂਦੇ ਆ, ਪੋਡਕਾਸਟਾਂ ਦੇ ਵਿੱਚ ਮਸੀਹਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਐਜ਼ ਦਾ ਪਾਸਟਰ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਦਈਏ, ਕਿਉਂਕਿ ਸਵਾਲਾਂ ਦੇ ਜਵਾਬ ਜੇਕਰ ਅਸੀਂ ਨਹੀਂ ਦਿੰਦੇ ਤਾਂ ਫਿਰ ਮੇਰੇ ਪ੍ਰਿਓ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਲੋਕ ਇਹ ਚੀਜ਼ ਨੂੰ ਗਲਤ ਸਮਝਦੇ ਆ ਵੀ ਇਹ ਗੱਲ ਸੱਚੀ ਹੋਣੀ ਆ, ਤਾਂ ਹੀ ਇਹਨਾਂ ਦਾ ਕੋਈ ਸੇਵਕ ਜਵਾਬ ਨਹੀਂ ਦਿੰਦਾ ਕਰਕੇ। ਸੋ ਅੱਜ ਜਿਹੜਾ ਵਾ ਮੇਰੇ ਪ੍ਰਿਓ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਵੀਡੀਓ ਦਿਖਾਵਾਂਗਾ ਕਿ ਲੋਕ ਮਸੀਹੀਆਂ ਦੇ ਉੱਤੇ ਹਰ ਵਾਰ, ਹਰ ਪੋਡਕਾਸਟ, ਹਰ ਇੰਟਰਵਿਊ 'ਚ ਧਰਮ ਪਰਿਵਰਤਨ ਦਾ ਜਿਹੜਾ ਆ ਉਹ ਦੋਸ਼ ਬੜੀ ਛੇਤੀ ਲਾਉਂਦੇ ਆ ਕਿ ਤੁਸੀਂ ਧਰਮ ਪਰਿਵਰਤਨ ਕਰਦੇ ਹੋ, ਜ਼ੋਰ ਜ਼ਬਰਦਸਤੀ, ਲਾਲਚ ਦੇ ਕੇ, ਬਰਗਲਾ ਕੇ ਕਰਕੇ। ਸੋ ਇਹ ਗੱਲ ਕਹਿਣ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹਾਂਗਾ। ਸਭ ਤੋਂ ਪਹਿਲਾਂ ਇੱਕ ਗੱਲ ਤੁਸੀਂ ਜਾਣਨੀ ਕਿ ਅਸੀਂ ਸਭ ਤੋਂ ਵੱਧ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਿਉਂ ਕਰਦੇ ਹਾਂ, ਕਿਉਂ ਐਨਾ ਅਸੀਂ ਹਰ ਇੱਕ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਲੋਕਾਂ ਨੂੰ ਪੈਗਾਮ ਦਿੰਦੇ ਹਾਂ। ਉਹਦੇ ਲਈ ਤੁਹਾਨੂੰ ਵਚਨ ਜਾਣਨਾ ਜ਼ਰੂਰੀ ਆ। ਪੜ੍ਹ ਲਵਾਂਗੇ ਮੱਤੀ 28 ਬਾਬ ਉਹਦਾ 18 ਤੋਂ ਲੈ ਕੇ 20 ਵਚਨ ਤੱਕ ਪੜ੍ਹਾਂਗੇ। ਮੱਤੀ 28 ਦਾ 18 ਤੋਂ 20 ਤੱਕ। ਯੀਸ਼ੂ ਨੇ ਉਹਨਾਂ ਦੇ ਕੋਲ ਆ ਕੇ ਆਖਿਆ, ਸਵਰਗ ਅਤੇ ਪ੍ਰਿਥਵੀ ਦਾ ਸਾਰਾ ਅਧਿਕਾਰ ਮੈਨੂੰ ਦਿੱਤਾ ਗਿਆ ਆ। ਇਸ ਲਈ ਤੁਸੀਂ ਜਾਓ, ਸਭ ਜਾਤੀਆਂ ਦੇ ਲੋਕਾਂ ਨੂੰ ਚੇਲਾ ਬਣਾਓ ਅਤੇ ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ ਅਤੇ ਉਹਨਾਂ ਨੂੰ ਉਹ ਸਭ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਆਗਿਆ ਦਿੱਤੀਆਂ ਆ ਮੰਨਣਾ ਸਿਖਾਓ, ਅਤੇ ਦੇਖੋ ਮੈਂ ਜਗਤ ਦੇ ਅੰਤ ਤੱਕ ਤੁਹਾਡੇ ਨਾਲ ਆ। ਸੋ ਮੇਰੇ ਪ੍ਰਿਯੋ, ਧਿਆਨ ਦੇ ਕੇ ਸੁਣ ਲਓ, ਅਸੀਂ ਕਿਸੇ ਮਨੁੱਖ ਦੀ ਆਗਿਆ ਕਰਕੇ ਕੰਮ ਨਹੀਂ ਕਰਦੇ, ਕਿਸੇ ਲਾਲਚ ਦਾ ਕਰਕੇ ਕੰਮ ਨਹੀਂ ਕਰਦੇ। ਅਸੀਂ ਪਰਮੇਸ਼ਵਰ ਦੀ ਆਗਿਆ ਨੂੰ ਮੰਨ ਕੇ ਲੋਕਾਂ ਨੂੰ ਬਾਈਬਲ ਦਾ ਪ੍ਰਚਾਰ ਦੱਸਦੇ ਹਾਂ। ਵਚਨ ਦੇ ਵਿੱਚ ਲਿਖਿਆ, ਇਸ ਲਈ ਤੁਸੀਂ ਜਾਓ, ਸਭ ਜਾਤੀਆਂ ਦੇ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਦੱਸੋ, ਸੱਚੇ ਖੁਦਾ ਦੇ ਬਾਰੇ ਦੱਸੋ ਕਿ ਉਹ ਹੈ ਕੌਣ, ਅਤੇ ਉਹਨਾਂ ਨੂੰ ਉਸ ਪਰਮੇਸ਼ਵਰ ਦੇ ਚੇਲੇ ਬਣਾਓ। ਮੇਰੇ ਅਜ਼ੀਜ਼ੋ, ਜਿਵੇਂ ਕਿ ਉਦਾਹਰਨ ਤੌਰ ਤੇ ਕਿਸੇ ਨੂੰ ਸੱਚ ਦੱਸਣਾ ਜਾਂ ਸੱਚਾਈ ਦੇ ਨਾਲ ਜਾਣੂ ਕਰਵਾਉਣਾ ਕੋਈ ਪਾਪ ਨਹੀਂ ਹੁੰਦਾ। ਹੁਣ ਇਹ ਮੈਂ ਤੁਹਾਨੂੰ ਇਹ ਆਇਤ ਤਾਂ ਪੜ੍ਹਵਾਈ ਆ ਕਿ ਇਹ ਸਾਡਾ ਪਰਮੇਸ਼ਵਰ ਦੀ ਆਗਿਆ ਆ ਤੇ ਆਗਿਆ ਨੂੰ ਮੰਨਣਾ ਸਾਡਾ ਫਰਜ਼ ਆ। ਉਹਨੇ ਕਿਹਾ ਆ ਤੁਸੀਂ ਜਾਓ, ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ, ਸਭ ਜਾਤੀਆਂ 'ਚ ਕਰੋ, ਕੱਲਾ ਮਸੀਹੀਆਂ 'ਚ ਨਹੀਂ। ਇੱਥੇ ਲਿਖਿਆ ਸਭ ਜਾਤੀਆਂ ਦੇ ਲੋਕਾਂ ਨੂੰ ਕੀ ਬਣਾਓ? ਚੇਲੇ ਬਣਾਓ। ਹੁਣ ਇੱਕ ਵੀਡੀਓ ਮੈਂ 1 ਮਿੰਟ ਦੀ ਤੁਹਾਨੂੰ ਵਿਖਾਉਣੀ ਆ, ਉਸ ਵੀਡੀਓ ਨੂੰ ਵੇਖੋ, ਫਿਰ ਬਾਕੀ ਅਸੀਂ ਧਰਮ ਪਰਿਵਰਤਨ ਦੇ ਮੁੱਦੇ ਤੇ ਅੱਜ ਸਾਰਿਆਂ ਦੇ ਭਰਮ ਭੁਲੇਖੇ ਜਿਹੜੇ ਆ ਉਹ ਦੂਰ ਕਰ ਦੇਣੇ ਆ। ਸੋ ਆਓ ਚਾਲੂ ਕਰਦੇ ਹਾਂ 1 ਮਿੰਟ ਦੀ ਵੀਡੀਓ, ਸਾਰੇ ਜਣੇ ਦੇਖਾਂਗੇ, ਇਹ ਧਿਆਨ ਦੇ ਕੇ ਸੁਣਿਓ।
ਇਸ ਚੀਜ਼ ਨੂੰ ਤੁਹਾਡੇ ਵੱਲੋਂ ਜਸਟੀਫਾਈ ਕਰਨ ਵਾਸਤੇ ਮੈਂ ਜਸਟ ਅ ਸੁਜੈਸ਼ਨ ਦੇ ਰਿਹਾ। ਠੀਕ ਹੈ, ਤੁਸੀਂ ਧਰਮ ਪਰਿਵਰਤਨ ਕਹਿੰਦੇ ਹੋ ਵੀ ਅਸੀਂ ਨਹੀਂ ਕਰਾਉਂਦੇ, ਬੰਦਾ ਆਪਣੀ ਮਰਜ਼ੀ ਨਾਲ ਕਰਦਾ ਹੈ ਨਾ, ਉਸ ਸੈਲਫ ਕਨਵਰਜਨ, ਠੀਕ ਹੈ, ਮੰਨ ਲਿਆ। ਤੁਸੀਂ ਇੱਕ ਕੰਮ ਕਰੋ, ਕਿਉਂਕਿ ਉਹਦੀ ਸਮੱਸਿਆ ਕੀ ਆਉਂਦੀ ਜਦੋਂ ਧਰਮ ਪਰਿਵਰਤਨ ਹੁੰਦਾ, ਵਿਅਕਤੀ ਧਰਮ ਪਰਿਵਰਤਨ ਕਰਕੇ ਘਰ ਆਉਂਦਾ, ਜੇ ਕੱਲ੍ਹ ਤੱਕ ਗੁਰੂ ਘਰ ਮੱਥਾ ਟੇਕਦਾ ਸੀ ਜਾਂ ਮੰਦਿਰ ਦੇ ਵਿੱਚ ਨਤਮਸਤਕ ਹੁੰਦਾ ਸੀ, ਤਾਂ ਉਹ ਅਗਲੇ ਦਿਨ ਤੋਂ ਪ੍ਰਸ਼ਾਦ ਲੈਣਾ ਵੀ ਬੰਦ ਕਰ ਦਿੰਦਾ। ਇਹ ਜਿਹੜੀ ਕੌੜੀ ਸੱਚਾਈ ਹੈ, ਪ੍ਰੈਕਟੀਕਲ ਹੈ, ਜੋ ਅੱਜ ਸਮਾਜ 'ਚ ਅਸੀਂ ਦੇਖ ਰਹੇ ਹਾਂ, ਜੋ ਇਹ ਆਸ ਪੜੋਸ ਦੇ ਵਿੱਚ ਆਪਣੇ ਧਰਮ ਦੇ ਵਿੱਚ ਵਰਤਣ ਦੀ, ਮਤਲਬ ਉਹ ਵਰਤਣ ਨੂੰ ਵੀ ਤਿਆਰ ਨਹੀਂ ਹੁੰਦਾ ਵੀ ਨਹੀਂ ਯਾਰ, ਵੀ ਮੈਂ ਹੁਣ ਚੇਂਜ ਹੋ ਗਿਆ, ਮੈਂ ਤੁਹਾਡੇ ਵਰਗਾ ਰਿਹਾ ਹੀ ਨਹੀਂ ਹੈਗਾ। ਠੀਕ ਹੈ ਜੀ, ਮੈਂ ਕਹਿੰਦਾ ਵੀ ਆਪਾਂ ਇੱਕ ਕੰਮ ਕਰੀਏ, ਜਦੋਂ ਅਰਦਾਸ, ਬੇਨਤੀ, ਪ੍ਰੇ ਪਰਮਾਤਮਾ ਅੱਗੇ ਕਰਨੀ ਆ, ਈਸ਼ਵਰ ਅੱਗੇ ਕਰਨੀ ਆ, ਫਿਰ ਕਿਉਂ ਨਹੀਂ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਜਿਸ ਧਰਮ ਦੇ ਵਿੱਚ ਜਨਮ ਲਿਆ ਤੂੰ ਉੱਥੇ ਹੀ ਰਹਿ, ਪ੍ਰੇ ਕਰ ਸਿਰਫ ਉਹਦੇ ਅੱਗੇ? ਕਿਉਂਕਿ ਸਾਨੂੰ ਤਾਂ ਇਹੀ ਸਿੱਖਣ ਨੂੰ ਮਿਲਿਆ ਵੀ ਸਭ ਮਹਿ ਜੋਤ ਜੋਤ ਹੈ ਸੋਈ ਤਿਸ ਦਾ ਚਾਨਣ, ਸਭ ਮਹਿ ਚਾਨਣ ਹੋਈ ਗੁਰਸਾਖੀ ਜੋਤ ਪ੍ਰਗਟ ਹੋਈ, ਹਨਾ? ਸਭ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਅਵਲ ਅੱਲਾ ਨੂਰ ਉਪਾਇਆ।
ਹਨਾ? ਤੇ ਹਾਂ, ਹੁਣ ਤੁਸੀਂ ਇਹ ਦੱਸੋ ਵੀ ਸਾਨੂੰ ਫਿਰ ਜਦੋਂ ਸਾਨੂੰ ਸਾਡੇ 10 ਗੁਰੂ ਸਾਹਿਬਾਨਾਂ ਨੇ ਨਹੀਂ ਕਿਹਾ ਵੀ ਕਨਵਰਟ ਹੋ ਜਾਓ, ਠੀਕ ਹੈ, ਮੈਨੂੰ ਨਹੀਂ ਲੱਗਦਾ ਵੀ ਕ੍ਰਾਈਸਟ ਨੇ ਵੀ ਕਿਸੇ ਨੂੰ ਕਿਹਾ ਹੋਣਾ ਵੀ ਤੁਸੀਂ ਕਨਵਰਟ ਹੋ ਜਾਓ। ਉਹਨਾਂ ਨੇ ਤਾਂ ਉਸ ਈਸ਼ਵਰ ਦਾ ਸੰਦੇਸ਼ ਦਿੱਤਾ ਹੋਊਗਾ ਨਾ।
ਸੋ ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ। ਤੁਸੀਂ ਇਹ ਵੀਡੀਓ ਵੇਖੀ ਆ ਤੇ ਮੇਰੇ ਅਜ਼ੀਜ਼ੋ, ਇਹਦੇ ਵਿੱਚ ਦੇਖੋ, ਉਹ ਪਾਸਟਰ ਸਾਹਿਬ ਨੂੰ ਸਾਡੇ ਭਾਈ ਲਾਲੀ ਜੀ ਕਹਿ ਰਹੇ ਆ ਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਕਨਵਰਜਨ ਨਹੀਂ ਕਰਾਉਂਦੇ, ਇਨਸਾਨ ਆਪਣੀ ਸਵੈਮ ਇੱਛਾ ਦੇ ਨਾਲ ਮਸੀਹ ਦੇ ਵਿੱਚ ਆਉਂਦਾ ਆ ਕਰਕੇ। ਪਰ ਉਹ ਇੱਕ ਗੱਲ ਇਸ ਜਗ੍ਹਾ ਤੇ ਬੜੀ ਏੜੀ ਚੋਟੀ ਦੇ ਜ਼ੋਰ ਦੇ ਨਾਲ ਕਹਿੰਦਾ ਆ ਕਿ ਜੇ ਇਦਾਂ ਨਹੀਂ ਆ ਤੇ ਜਿਹੜਾ ਵੀ ਤੁਹਾਡੇ ਕੋਲ ਪ੍ਰਾਰਥਨਾ ਜਾਂ ਬੇਨਤੀਆਂ ਕਰਾਉਣ ਆਉਂਦਾ, ਤੁਸੀਂ ਉਹਨੂੰ ਕਹੋ ਕਿ ਤੂੰ ਆਪਣੇ ਧਰਮ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੇ ਅੱਗੇ ਬੇਨਤੀ ਕਰ, ਪ੍ਰਾਰਥਨਾ ਕਰ, ਫਿਰ ਉਹਨੂੰ ਆਪਣਾ ਬਾਹਰੀ ਪਹਿਰਾਵਾ, ਰੰਗ ਰੂਪ ਬਦਲਣ ਦੀ ਕੀ ਲੋੜ ਆ ਕਰਕੇ। ਅਜ਼ੀਜ਼ੋ, ਧਿਆਨ ਦੇ ਕੇ ਸੁਣਿਓ, ਇਹ ਗੱਲਾਂ ਅਸੀਂ ਪੋਡਕਾਸਟਾਂ ਦੇ ਵਿੱਚ ਕਹਿੰਦੇ ਬੜੇ ਸੋਹਣੇ ਲੱਗਦੇ ਆ, ਇੰਟਰਵਿਊਆਂ ਦੇ ਵਿੱਚ ਕਹਿੰਦੇ ਬੜੇ ਚੰਗੇ ਲੱਗਦੇ ਆ, ਪਰ ਅਸੀਂ ਦੂਜਿਆਂ ਨੂੰ ਕਹਿਣਾ ਹੀ ਵਧੀਆ ਸਾਨੂੰ ਲੱਗਦਾ, ਪਰ ਆਪਣੇ ਆਪ ਤੇ ਵੀ ਇਹ ਗੱਲ ਸੋਚ ਕੇ ਦੱਸੋ ਕਿ ਤੁਹਾਡੇ ਜੀਵਨ 'ਚ ਇਹ ਗੱਲ ਲਾਗੂ ਆ? ਸਭ ਤੋਂ ਪਹਿਲਾਂ ਮੈਂ ਇੱਕ ਫੋਟੋ ਦਿਖਾ ਰਿਹਾ ਆ, ਇੱਕ ਸਾਡੀ ਕੋਈ ਭੈਣ ਆ ਜੋ ਕਿ ਵਿਦੇਸ਼ ਦੀ ਆ। ਤੋ ਮੇਰੇ ਪਿਆਰਿਓ, ਇਹ ਆਏ ਦਿਨ ਇਹਦੀ ਸੋਸ਼ਲ ਮੀਡੀਆ ਤੇ ਵੀਡੀਓ ਕੋਈ ਨਾ ਕੋਈ ਵਾਇਰਲ ਹੁੰਦੀ ਆ। ਮੈਂ ਇੱਕ ਦਿਨ ਇਹਦੇ ਕੋਲ ਕੋਈ ਆਪਣਾ ਰਿਪੋਰਟਰ ਜਾਂਦਾ ਵਾ ਤੇ ਉਹ ਇਹਨੂੰ ਕਹਿੰਦਾ, "ਤੁਸੀਂ ਸਾਨੂੰ ਬਾਣੀ ਸੁਣਾਓ" ਕਰਕੇ, ਤੇ ਬੜਾ ਵਧੀਆ ਉਹਨੂੰ ਪੰਜਾਬੀ ਦੇ ਵਿੱਚ ਬਾਣੀ ਸੁਣਾਉਂਦੀ ਆ ਕਰਕੇ। ਹੁਣ ਇਸ ਭੈਣ ਦੀ ਫੋਟੋ ਵੇਖੋ, ਹੈ ਇਹ ਅੰਗਰੇਜ਼ ਆ ਤੇ ਯਕੀਨਨ ਇਹ ਬੈਕਗਰਾਉਂਡ ਤੋਂ ਕ੍ਰਿਸਚੀਅਨ ਹੋਣੀ ਆ। ਤੇ ਮੇਰੇ ਅਜ਼ੀਜ਼ੋ, ਇਹਦੀ ਫੋਟੋ ਦੇਖ ਕੇ ਦੱਸੋ ਕਿ ਇਹਦਾ ਪਹਿਰਾਵਾ ਚੇਂਜ ਨਹੀਂ ਹੋਇਆ? ਕੀ ਇਹਦੀ ਜ਼ਿੰਦਗੀ ਦੇ ਵਿੱਚ ਜਿੱਥੋਂ ਇਹ ਨਿਕਲ ਕੇ ਆਈ ਆ, ਜਦੋਂ ਇਹਨੇ ਸਿੱਖੀਜ਼ਮ ਨੂੰ ਕਬੂਲ ਕੀਤਾ ਹੋਣਾ, ਅੰਮ੍ਰਿਤ ਛਕਿਆ ਹੋਣਾ, ਕੀ ਉਸ ਸਮੇਂ ਤੁਹਾਡੇ ਸਿੱਖਾਂ ਨੇ ਇਹ ਗੱਲ ਕਹੀ ਹੋਣੀ ਆ ਕਿ ਭੈਣ, ਜਿਹੜੇ ਤੂੰ ਧਰਮ ਚ ਆਈ ਆ, ਤੂੰ ਉੱਥੇ ਹੀ ਰਹਿ, ਤੈਨੂੰ ਸਾਡੇ ਵਾਂਗ ਬਣਨ ਦੀ ਲੋੜ ਨਹੀਂ ਆ, ਜਿਹੜੇ ਵੀ ਤੂੰ ਧਰਮ ਦੇ ਵਿੱਚ ਹੈਗੀ ਆ, ਜਿਹੜੇ ਵੀ ਤੂੰ ਜਗ੍ਹਾ ਤੇ ਹੈਗੀ, ਉੱਥੇ ਜਾ ਕੇ ਤੂੰ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰ, ਤੈਨੂੰ ਸਾਡੇ ਵਰਗਾ ਬਣਨ ਦੀ ਲੋੜ ਨਹੀਂ ਆ? ਕੀ ਇਹ ਗੱਲ ਕਹੀ ਹੋਏਗੀ? ਮੇਰੇ ਅਜ਼ੀਜ਼ੋ, ਹੁਣ ਪਤਾ ਇਹ ਗੱਲ ਕੀ ਆ ਜਾਣੀ ਆ? ਲੋਕ ਸਵੈਮ ਮਰਜ਼ੀ ਦੇ ਨਾਲ, ਆਪਣੀ ਇੱਛਾ ਦੇ ਨਾਲ ਆਉਂਦੇ ਆ। ਦੂਜੀ ਗੱਲ, ਇਹ ਇੱਕ ਬ੍ਰਦਰ ਜਿਹਦੇ ਬਾਰੇ ਅਸੀਂ ਸੋਸ਼ਲ ਮੀਡੀਆ ਯਾਨੀ ਫੇਸਬੁੱਕ ਤੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ, ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ। ਇਹ ਬੰਦੇ ਦਾ ਨਾਮ ਸੁਰੇਸ਼ ਆ। ਸੋ ਚੰਗਾ ਇਹ ਗੀਤ ਗਾਉਂਦਾ, ਵਧੀਆ ਗਾਉਂਦਾ, ਲੋਕਾਂ ਨੂੰ ਵਧੀਆ ਆਦੇਸ਼ ਦਿੰਦਾ, ਜਾਣਕਾਰੀ ਦਿੰਦਾ। ਹੁਣ ਦੇਖੋ ਵੀ ਇਹ ਬੰਦਾ ਹਿੰਦੂ ਆ, ਮੈਨੂੰ ਨਹੀਂ ਪਤਾ ਇਹ ਕਿੱਥੋਂ ਦਾ ਵਾ, ਮੈਨੂੰ ਲੱਗਦਾ ਜਿੱਥੋਂ ਤੱਕ ਇਹਦੀ ਮਤਲਬ ਆਵਾਜ਼ ਤੋਂ ਕਿ ਇਹ ਜ਼ਰੂਰ ਬਿਹਾਰ ਜਾਂ ਯੂਪੀ ਦੇ ਨਾਲ ਬਿਲੋਂਗ ਕਰਨ ਵਾਲਾ ਇੱਕ ਵਿਅਕਤੀ ਆ ਤੇ ਹੋਏਗਾ ਵੀ ਹਿੰਦੂ। ਹੁਣ ਇਹਦਾ ਮੈਨੂੰ ਦੱਸਿਓ, ਹਿੰਦੂ ਪਰਿਵਾਰ ਚੋਂ ਹੀ ਨਿਕਲ ਕੇ ਆਇਆ ਤੇ ਇਹਨੇ ਸਿੱਖੀ ਨੂੰ ਗ੍ਰਹਿਣ ਕੀਤਾ, ਕਬੂਲ ਕੀਤਾ ਤੇ ਇਹਨੇ ਵੀ ਆਪਣਾ ਪੂਰੀ ਰੀਤੀ ਦੇ ਨਾਲ ਰਹਿਣ ਸਹਿਣ ਤੇ ਪਹਿਰਾਵਾ ਤੱਕ ਬਦਲ ਦਿੱਤਾ। ਲਾਲੀ ਮੁਲਤਾਨੀ ਜੀ, ਇਹਦਾ ਹੁਣ ਤੁਸੀਂ ਜਵਾਬ ਦੇਣਾ ਆ ਕਿ ਤੁਸੀਂ ਤੇ ਕਹਿ ਰਹੇ ਸੀ ਮਸੀਹਾਂ ਨੂੰ ਬੜੀ ਤੁਸੀਂ ਜ਼ੋਰ-ਜ਼ੋਰ ਦੇ ਨਾਲ ਗੁੱਸੇ 'ਚ ਆ ਕੇ ਬੜੀਆਂ ਵਧੀਆ ਉਦਾਹਰਨਾਂ ਜਾਂ ਉਹਨਾਂ ਨੂੰ ਸੁਝਾਅ ਦੇ ਰਹੇ ਸੀ। ਹੁਣ ਇਹਨਾਂ ਨੂੰ ਵੀ ਥੋੜਾ ਸੁਝਾਅ ਦਿਓ ਭਲਾ ਕਿ ਤੁਸੀਂ ਭਾਈ ਸਿੱਖੋ, ਜਿਹੜੇ ਅੰਨ੍ਹੇ ਧਰਮ ਚੋਂ ਬੰਦੇ ਨਿਕਲ ਕੇ ਆਉਂਦੇ, ਕਿਉਂ ਉਹਨਾਂ ਦਾ ਧਰਮ ਪਰਿਵਰਤਨ ਕਰਾਉਂਦੇ ਜੇ? ਉਹਨਾਂ ਨੂੰ ਜਿੱਥੇ ਉਹ ਹੈਗੇ ਉੱਥੇ ਉਹ ਰਹਿਣ, ਉਹ ਵਧੀਆ ਵਾ। ਉੱਥੇ ਹੀ ਆਪਣੇ ਵਾਹਿਗੁਰੂ ਦੇ ਅੱਗੇ, ਅੱਲਾ ਦੇ ਅੱਗੇ, ਆਪਣੇ ਦੇਵੀ ਦੇਵਤਿਆਂ ਦੇ ਅੱਗੇ ਪ੍ਰਾਰਥਨਾ ਕਰਨ। ਇਹ ਸੁਝਾਅ ਤੁਸੀਂ ਆਪਣੇ ਆਪ ਨੂੰ ਵੀ ਦੇ ਦਿਓ, ਆਪਣੇ ਸਿੱਖਾਂ ਨੂੰ ਵੀ ਦੇ ਦਿਓ। ਮੇਰੇ ਅਜ਼ੀਜ਼ੋ, ਨਹੀਂ, ਪਰ ਇਹ ਗੱਲਾਂ ਪੋਡਕਾਸਟਾਂ ਦੇ ਵਿੱਚ ਆਖੀਆਂ ਜਾਂਦੀਆਂ, ਇੰਟਰਵਿਊਆਂ ਤੇ ਆਖੀਆਂ ਜਾਂਦੀਆਂ, ਦੂਜੇ ਨੂੰ ਕਹੀਆਂ ਜਾਂਦੀਆਂ, ਪਰ ਸਾਡੇ ਜੀਵਨ ਤੇ ਇਹਨਾਂ ਦਾ ਕੋਈ ਅਸਰ ਹੈਗਾ ਨਹੀਂ ਆ। ਇਹੋ ਜਿਹੀਆਂ ਇੱਕ ਫੋਟੋਆਂ ਨਹੀਂ, ਮੈਂ ਹਜ਼ਾਰਾਂ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰ ਸਕਦਾ, ਜਿਹੜੇ ਅੰਨ੍ਹੇ ਧਰਮਾਂ ਦੇ ਵਿੱਚੋਂ ਨਿਕਲ ਕੇ ਅੱਜ ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਆ। ਸੋ ਸਾਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ ਆ। ਅਸੀਂ ਤੁਹਾਡੇ ਵਰਗੇ ਨਹੀਂ ਆ ਕਿ ਅਸੀਂ ਤੁਹਾਡੇ ਵਾਂਗੂ ਆਵਾਜ਼ ਉਠਾਈਏ ਵੀ ਸਿੱਖਾਂ ਨੇ ਲਾਲਚ ਦੇ ਕੇ ਇਹਨਾਂ ਨੂੰ ਸਿੱਖ ਬਣਾ ਲਿਆ ਜਾਂ ਇਹਨਾਂ ਨੂੰ ਬਰਗਲਾ ਕੇ, ਡਰਾ ਕੇ, ਧਮਕਾ ਕੇ ਉਹ ਬਣਾ ਲਿਆ। ਮੇਰੇ ਅਜ਼ੀਜ਼ੋ, ਜੇ ਤੁਸੀਂ ਇਹਨਾਂ ਨੂੰ ਜਾ ਕੇ ਪੁੱਛੋਗੇ, ਸੁਰੇਸ਼ ਨੂੰ ਪੁੱਛੋਗੇ, ਇਸ ਭੈਣ ਨੂੰ ਪੁੱਛੋਗੇ, ਤੇ ਇਹਨਾਂ ਕਹਿਣਾ ਅਸੀਂ ਆਪਣੀ ਮਰਜ਼ੀ ਨਾਲ ਕੀਤਾ ਕਰਕੇ। ਤੋ ਕੀਤਾ ਵੀ ਇਹਨਾਂ ਆਪਣੀ ਮਰਜ਼ੀ ਨਾਲ ਹੀ ਆ, ਪਰ ਇਹੋ ਗੱਲ ਜੋ ਅਸੀਂ ਸਮਝ ਰਹੇ ਹਾਂ, ਕੋਈ ਸਿੱਖ ਸਮਝਣ ਦੇ ਲਈ ਤਿਆਰ ਨਹੀਂ। ਹੁਣ ਜਿਹੜਾ ਇਹ ਕਹਿੰਦੇ ਆ ਜ਼ਬਰਦਸਤੀ ਕਿਸੇ ਦਾ ਧਰਮ ਪਰਿਵਰਤਨ ਕੀਤਾ ਜਾਂਦਾ, ਮੇਰੀ ਇੱਕ ਗੱਲ ਸੁਣਿਓ ਧਿਆਨ ਨਾਲ। ਮੰਨ ਕੇ ਚੱਲੋ ਕਿਸੇ ਵਿਅਕਤੀ ਨੂੰ ਭਿੰਡੀ ਦੀ ਸਬਜ਼ੀ ਪਸੰਦ ਨਹੀਂ ਆ। ਮੰਨ ਲਓ ਕਿਸੇ ਵਿਅਕਤੀ ਨੂੰ ਭਿੰਡੀ ਦੀ ਸਬਜ਼ੀ ਪਸੰਦ ਨਹੀਂ ਆ, ਤੇ ਮੇਰੇ ਅਜ਼ੀਜ਼ੋ, ਤੁਸੀਂ ਉਹਦੀ ਮਨਪਸੰਦ ਤੋਂ ਬਿਨਾਂ ਉਹਨੂੰ ਧੱਕੇ ਨਾਲ ਸਬਜ਼ੀ ਨਹੀਂ ਖਵਾ ਸਕਦੇ। ਤੁਸੀਂ ਫਿਰ ਕਿਸੇ ਦਾ ਧੱਕੇ ਨਾਲ ਧਰਮ ਪਰਿਵਰਤਨ ਕਿੱਦਾਂ ਕਰਾ ਸਕਦੇ ਹੋ? ਸੋਚ ਕੇ ਦੇਖੋ। ਜਿਹੜੇ ਵਿਅਕਤੀ ਨੂੰ ਭਿੰਡੀ ਦੀ ਸਬਜ਼ੀ ਪਸੰਦ ਨਹੀਂ, ਉਹ ਅਚਾਰ ਨਾਲ ਖਾਣਾ ਪਸੰਦ ਕਰੇਗਾ, ਪਰ ਕਹੇਗਾ ਮੈਂ ਨਹੀਂ ਖਾਣੀ ਭਿੰਡੀ ਦੀ ਸਬਜ਼ੀ ਕਰਕੇ, ਭਾਵੇਂ ਉਹ ਕਿਸੇ ਰਿਸ਼ਤੇਦਾਰ ਦੇ ਵੀ ਕਿਉਂ ਨਾ ਗਿਆ ਹੋਵੇ, ਦਹੀਂ ਪਿਆ ਹੋਏਗਾ, ਦਹੀਂ ਨਾਲ ਖਾ ਲੇਗਾ। ਸੋ ਮੇਰਾ ਕਹਿਣ ਦਾ ਮਤਲਬ, ਤੁਸੀਂ ਜਿਹੜੇ ਵਿਅਕਤੀ ਨੂੰ ਭਿੰਡੀ ਦੀ ਸਬਜ਼ੀ ਪਸੰਦ ਨਹੀਂ, ਉਹਨੂੰ ਧੱਕੇ ਨਾਲ ਉਹ ਸਬਜ਼ੀ ਨਹੀਂ ਖਵਾ ਸਕਦੇ, ਤੇ ਕਿਸੇ ਦਾ ਧਰਮ ਪਰਿਵਰਤਨ ਧੱਕੇ ਨਾਲ ਕਿੱਦਾਂ ਕੀਤਾ ਜਾ ਸਕਦਾ? ਇਹ ਨੌਨਸੈਂਸ ਗੱਲਾਂ ਛੱਡੋ, ਇਹ ਗੱਲਾਂ ਕੋਈ ਅਰਥਹੀਨ ਗੱਲਾਂ ਆ, ਬਿਨਾਂ ਲੌਜਿਕ ਦੀਆਂ ਗੱਲਾਂ ਆ, ਸਿਰਫ ਦੋਸ਼ ਲਾਇਆ ਜਾ ਸਕਦਾ। ਜਿੱਦਾਂ ਕੋਈ ਸਾਡਾ ਬੰਦਾ ਜਾ ਕੇ ਇਹਨਾਂ ਨੂੰ ਪੁੱਛੇ, ਉਹ ਕਹਿਣਗੇ ਆਪਣੀ ਮਰਜ਼ੀ ਨਾਲ। ਤੁਸੀਂ ਵੀ ਜਾ ਕੇ ਮਸੀਹੀਆਂ ਨੂੰ ਪੁੱਛੋ, ਜਿਨ੍ਹਾਂ ਨੂੰ ਕਹਿੰਦੇ ਹੋ ਤੁਸੀਂ ਧੱਕੇ ਨਾਲ ਧਰਮ ਪਰਿਵਰਤਨ ਕੀਤਾ ਜਾਂ ਕਰਵਾਇਆ ਗਿਆ, ਉਹ ਤੁਹਾਨੂੰ ਆਪ ਦੱਸਣਗੇ ਅਸੀਂ ਆਪਣੀ ਮਰਜ਼ੀ ਦੇ ਨਾਲ ਗਏ ਹਾਂ। ਹਰ ਵਿਅਕਤੀ ਪ੍ਰਭੂ ਦੇ ਪਿੱਛੇ ਆਪਣੀ ਸਵੈਮ ਇੱਛਾ ਦੇ ਨਾਲ ਆਉਂਦਾ ਹੈ, ਕੋਈ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਦਾ। ਤੇ ਅਜ਼ੀਜ਼ੋ, ਇਹ ਗੱਲਾਂ ਜਿਹੜੀਆਂ ਵਾ ਬਿਨਾਂ ਲੌਜਿਕ ਦੀਆਂ ਗੱਲਾਂ ਵਾ। ਲੋਕ ਸਿਰਫ ਔਰ ਸਿਰਫ ਦੂਜੇ ਤੇ ਉਂਗਲੀ ਚੁੱਕਣਾ ਪਸੰਦ ਕਰਦੇ ਆ। ਤੇ ਜੇ ਹੁਣ ਤੁਹਾਡੇ ਕੋਲ ਕੋਈ ਸਵਾਲ ਆ ਜਾਂ ਜਵਾਬ ਹੈਗਾ ਵਾ, ਲਾਲੀ ਮੁਲਤਾਨੀ ਜੀ ਜਾਂ Anmol kwatra ਜੀ, ਹੁਣ ਦਿਓ ਇਹਨਾਂ ਨੂੰ ਜਾ ਕੇ ਸੁਝਾਅ ਦਓਗੇ ਕਿ ਤੁਸੀਂ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੇ ਵਾਹਿਗੁਰੂ ਪਰਮਾਤਮਾ ਦੇ ਅੱਗੇ ਬੇਨਤੀ ਕਰੋ, ਤੁਹਾਨੂੰ ਸਿੱਖੀ ਸਰੂਪ ਦੇ ਵਿੱਚ ਜਾਂ ਆਪਣੇ ਧਰਮ ਚੋਂ ਨਿਕਲ ਕੇ ਤੁਹਾਨੂੰ ਆਪਣਾ ਧਰਮ ਬਦਲਣ ਦੀ ਕੀ ਲੋੜ ਪੈ ਗਈ ਕਰਕੇ? ਨਹੀਂ, ਪਰ ਅਸੀਂ ਤੇ ਏਜੰਡੇ ਦੇ ਥਰੂ ਤੇ ਕੰਮ ਕਰਦੇ ਹਾਂ, ਅਸੀਂ ਤੇ ਕੇਵਲ ਮਸੀਹੀਅਤ ਨੂੰ ਬਦਨਾਮ ਕਰਦੇ ਹਾਂ। ਸਾਨੂੰ ਹੋਰ ਕਿਸੇ ਨੂੰ ਪੁੱਛਣ ਦੀ ਕੀ ਲੋੜ ਆ? ਜਦੋਂ ਸਾਡੇ ਦੀ ਗੱਲ ਆਉਂਦੀ ਆ, ਉਦੋਂ ਅਸੀਂ ਕਹਿੰਦੇ ਆ ਆਪਣੀ ਮਰਜ਼ੀ ਨਾਲ ਆਏ ਆ। ਅਜ਼ੀਜ਼ੋ, ਇਹ ਤੁਹਾਨੂੰ ਵੀ ਪਤਾ ਵਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਮਸੀਹਤ ਦੇ ਵਿੱਚ ਆ ਰਹੇ ਆ, ਪਰਮੇਸ਼ਰ ਨੂੰ ਜਾਣ ਰਹੇ ਆ, ਤੇ ਜਿਹੜਾ ਬੰਦਾ ਉਹਨੂੰ ਜਾਣ ਲੈਂਦਾ, ਉਹਦੇ ਵਰਗਾ ਹੋ ਜਾਂਦਾ। ਬੋਲੋ ਹਾਲੇਲੂਇਆ। ਅਜ਼ੀਜ਼ੋ, ਹੁਣ ਜਿਹੜਾ ਵਿਅਕਤੀ ਜਿਸ ਨੂੰ ਫੋਲੋ ਕਰੇਗਾ, ਚਾਹੇ ਉਹ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਰੇਗਾ ਜਾਂ ਬਾਈਬਲ ਨੂੰ ਕਰੇਗਾ ਜਾਂ ਕੁਰਾਨ ਨੂੰ ਕਰੇਗਾ, ਤੇ ਮੇਰੇ ਅਜ਼ੀਜ਼ੋ, ਜਦੋਂ ਉਹਨੂੰ ਫੋਲੋ ਹੀ ਕਰਨ ਲੱਗ ਪਿਆ, ਫਿਰ ਉਹਦੀਆਂ ਆਗਿਆਵਾਂ ਤੇ ਚੱਲਣਾ ਉਸ ਵਿਅਕਤੀ ਦਾ ਫਰਜ਼ ਆ, ਨਾ ਕਿ ਇਹ ਕਹਿਣਾ ਕਿ ਇਹ ਬੰਦੇ ਨੇ ਉਹ ਕਰਨਾ ਛੱਡਤਾ, ਉਹ ਕਰਨਾ ਛੱਡਤਾ। ਭਾਈ ਛੱਡੇਗਾ ਨਾ, ਉਹ ਜਦੋਂ ਉਸ ਚੀਜ਼ ਨੂੰ ਫੋਲੋ ਕਰਨ ਲੱਗ ਪਿਆ, ਫਿਰ ਉਹਦਾ ਫਰਜ਼ ਆ ਕਿ ਉਹ ਉਹਦੀਆਂ ਆਗਿਆ ਦਾ ਪਾਲਣ ਕਰੇ। ਹਾਲੇਲੂਇਆ। ਮੇਰੇ ਪ੍ਰਿਯੋ, ਇਸ ਕਰਕੇ ਤੁਸੀਂ ਇਹ ਗੱਲਾਂ ਕਹਿਣੀਆਂ ਛੱਡ ਦਿਓ ਕਿ ਜਿੱਥੇ ਕੋਈ ਹੈਗਾ ਉਹਨੂੰ ਉੱਥੇ ਜੁੜੇ ਰਹਿਣ ਦਿਓ। ਫਿਰ ਇਹ ਚੀਜ਼ ਆਪਣੇ ਤੇ ਵੀ ਲਾਗੂ ਕਰੋ, ਫਿਰ ਦੂਜੇ ਨੂੰ ਕਿਹੋ। ਦੂਜੀ ਗੱਲ, ਜੇ ਅਸੀਂ ਕਿਸੇ ਵਿਅਕਤੀ ਨੂੰ ਸਬਜ਼ੀ ਪਸੰਦ ਨਹੀਂ, ਉਹਨੂੰ ਧੱਕੇ ਨਾਲ ਸਬਜ਼ੀ ਨਹੀਂ ਖਵਾ ਸਕਦੇ, ਤੇ ਧੱਕੇ ਨਾਲ ਧਰਮ ਪਰਿਵਰਤਨ, ਐਨੀ ਵੱਡੀ ਗੱਲ ਆ, ਕਿਸੇ ਨੂੰ ਕੋਈ ਕਿੱਦਾਂ ਕਰ ਦੇਗਾ, ਸਮਝ ਤੋਂ ਬਾਹਰ ਆ। ਪਰ ਪੜ੍ਹੇ ਲਿਖੇ ਲੋਕ ਵੀ ਅੱਜ ਬਿਨਾਂ ਕਿਸੇ ਆਧਾਰ ਤੇ ਇਹਨਾਂ ਗੱਲਾਂ ਨੂੰ ਕਹਿੰਦੇ ਆ ਤੇ ਦੱਸਦੇ ਆ ਕਿ ਇਹ ਲੋਕ ਧੱਕੇ ਨਾਲ ਧਰਮ ਪਰਿਵਰਤਨ ਕਰਦੇ ਆ। ਪਤਾ ਇਹਨਾਂ ਨੂੰ ਵੀ ਸਭ ਕੁਝ ਆ, ਪਰ ਕੀ ਆਦਤ ਤੋਂ ਮਜਬੂਰ ਆ, ਬਦਨਾਮ ਕਰਨਾ ਵਾ, ਇਹ ਚੀਜ਼ਾਂ ਹੁੰਦੀਆਂ। ਸੋ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਇਸ ਕਲਾਸ ਦੇ ਦੁਆਰਾ ਆਸ਼ੀਸ਼ ਤੇ ਬਰਕਤ ਦੇਵੇ। ਕੋਈ ਕਿਸੇ ਦਾ ਧੱਕੇ ਨਾਲ ਧਰਮ ਪਰਿਵਰਤਨ ਨਹੀਂ ਕਰਦਾ। ਸਾਰੇ, ਚਾਹੇ ਉਹ ਕਿਸੇ ਕੋਈ ਵਿਅਕਤੀ ਆਪਣੇ ਉਧਰੋਂ ਨਿਕਲ ਕੇ ਸਿੱਖੀਜ਼ਮ ਚ ਆਉਂਦਾ, ਆਪਣੀ ਸਵੈਮ ਇੱਛਾ ਨਾਲ ਆਉਂਦਾ। ਕੋਈ ਬੰਦਾ ਮੁਸਲਮਾਨ ਲੋਕਾਂ ਦੇ ਵਿੱਚ ਜਾ ਰਿਹਾ, ਆਪਣੀ ਸਵੈਮ ਇੱਛਾ ਨਾਲ ਜਾ ਰਿਹਾ। ਤੇ ਧੱਕੇ ਨਾਲ ਹੁੰਦਾ, ਕਿਸੇ ਨੂੰ ਜ਼ਬਰਦਸਤੀ ਕੁੱਟ ਕੇ ਮਾਰ ਕੇ ਉਹਦੇ ਮੂੰਹ ਚੋਂ ਬੁਲਵਾਉਣਾ, ਉਹਨੂੰ ਕਹਿੰਦੇ ਧੱਕੇ ਨਾਲ ਧਰਮ ਪਰਿਵਰਤਨ ਕਰਵਾਇਆ ਜਾਣਾ। ਜਿੱਦਾਂ ਕਿ ਤੁਹਾਡੇ ਲੋਕ ਧੱਕੇ ਨਾਲ ਕਹਿ ਰਹੇ ਆ, ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ? ਭਾਈ ਉਹ ਨਹੀਂ ਖਾਂਦਾ, ਰਹਿਣ ਦਿਓ, ਤੁਸੀਂ ਵੀ ਨਾ ਖਾਇਓ। ਤੇ ਪਰ ਧੱਕੇ ਨਾਲ ਜਿਹੜਾ ਖਵਾਉਣਾ ਉਹ ਗਲਤ ਚੀਜ਼ ਆ, ਧੱਕੇ ਨਾਲ ਕਿਸੇ ਨੂੰ ਕਬੂਲ ਕਰਵਾਉਣਾ ਉਹ ਗਲਤ ਚੀਜ਼ ਆ। ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇ। ਜੈ ਮਸੀਹ ਦੀ, ਗੋਡ ਬਲੈਸ you.